ਹਨਾ, ਤੱਤੇ ਤੱਤੇ ਮੁੱਦਿਆਂ ਦੇ ਉੱਤੇ ਲਾਈਵ ਹੋਏ ਬੈਠੇ ਰਹਿੰਦੇ ਨੇ, ਕਦੇ ਕਹਿ ਦਿੰਦੇ ਨੇ ਵੀ ਅਫੀਮ ਖਾਓ। ਡਰ ਨਹੀਂ ਲੱਗਦਾ ਵੀ ਵਿਆਹ ਕਰਵਾ ਲਿਆ, ਹੁਣ ਪਤਾ ਨਹੀਂ ਅਗਲੀ ਜ਼ਿੰਦਗੀ ਕਿਵੇਂ ਨਿਕਲੂ?
ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦੀ ਹਾਂ ਕਿ ਜਿਨੇ ਮੈਨੂੰ ਇਹੋ ਜਿਹੇ ਚੜ੍ਹਦੀ ਕਲਾ ਵਾਲੇ ਸਿੰਘ ਦੇ ਲੜ ਲਾਇਆ।
ਜੀ।
ਅੱਜ ਇਹਨਾਂ ਨੇ ਇੱਕ ਬੇਨਤੀ ਕੀਤੀ, ਜਿਹੜੇ ਅਸੀਂ ਇੱਥੇ ਪ੍ਰੋਗਰਾਮ ਤੇ ਆਏ ਹਾਂ, ਧੀਆਂ ਦੇ ਵਿਆਹ ਹੋਏ ਨੇ, ਅੱਜ ਇਹਨਾਂ ਨੇ ਇੱਥੋਂ ਇੱਕ ਬੇਨਤੀ ਕੀਤੀ ਹੈ ਭਰਾਵਾਂ ਨੂੰ ਕਿ ਤੁਸੀਂ ਸ਼ਰਾਬ ਨਹੀਂ ਪੀਣੀ।
ਜੀ।
ਹਨਾ, ਤੇ ਧੀਆਂ ਨੂੰ ਬੇਨਤੀ ਕੀਤੀ ਹੈ ਕਿ ਘਰ ਗ੍ਰਹਿਸਤੀ ਚਲਾਉਣੀ ਹੈ। ਸੋ ਇਹੋ ਜਿਹੀ ਤਾਂ ਇਹਨਾਂ ਦੀ ਸੋਚ ਹੈ। ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦੀ ਹਾਂ ਕਿ ਅਕਾਲ ਪੁਰਖ ਨੇ ਮੈਨੂੰ ਇਹਨਾਂ ਦੇ ਲੜ ਲਾਇਆ, ਹੈ ਨਾ। ਤੇ ਜਿਹੜੀ ਇਹ ਗੱਲ ਹੈ ਵੀ ਡਰ ਭੈ, ਨਿਰਭਉ ਨਿਰਭੈ, ਅਸੀਂ ਸ਼ੁਰੂ ਤੋਂ ਖਾਲਸਾ ਕਦੇ ਕਿਸੇ ਤੋਂ ਡਰਿਆ ਨਹੀਂ। ਅਸੀਂ ਉਹੋ ਜਿਹੇ ਕੁੱਲਾਂ ਦੇ ਵਿੱਚੋਂ, ਉਹੋ ਜਿਹਾ ਸਾਡੇ ਅੰਦਰ DNA ਆ ਵੀ ਜਿਹੜਾ ਕਦੀ ਕਿਸੇ ਤੋਂ ਡਰਦਾ ਨਹੀਂ। ਸਗੋਂ ਮੈਨੂੰ ਖੁਸ਼ੀ ਆ, ਮੈਨੂੰ ਖੁਸ਼ੀ ਆ ਵੀ ਇਹਨਾਂ ਦੀ ਸੋਚ ਤੇ ਮੇਰੀ ਸੋਚ ਰਲਦੀ ਆ। ਸਾਡੀ ਦੋਵਾਂ ਦੀ ਸੋਚ ਇੱਕ ਆ। ਅਸੀਂ ਦੋਵੇਂ ਬਗਾਵਤੀ ਖੁਦ ਸੋਚਦੇ ਆ ਵੀ ਹਾਂ, ਸਰਕਾਰ ਦੇ ਸਾਹਮਣੇ ਜਿੱਥੇ ਸਰਕਾਰ ਗਲਤ ਹੈ, ਅਸੀਂ ਡਟ ਕੇ ਖੜਦੇ ਹਾਂ। ਤੇ ਤੀਜੀ ਗੱਲ ਜਿਹੜੀ ਤੁਸੀਂ ਅਫੀਮ ਦੀ ਕਹੀ ਹੈ, ਵੈਸੇ ਤਾਂ ਇਹਨਾਂ ਦੇ ਲਾਗੋਂ ਕੋਈ ਨਸ਼ਾ ਲੰਘ ਨਹੀਂ ਰਿਹਾ। ਮੈਂ ਜਿੰਨੇ ਦਿਨਾਂ ਦੀ ਆਈ ਹੋਈ ਹਾਂ, ਮੈਨੂੰ 15 ਦਿਨ ਹੋ ਚੱਲੇ ਆ ਮੈਨੂੰ ਲੱਗਦਾ, 15 ਜਾਂ 15 ਤੋਂ ਘੱਟ, ਹੈ ਨਾ, ਪਰ ਜਿੰਨੇ ਦਿਨ ਮੈਂ ਇੱਥੇ ਇਹਨਾਂ ਕੋਲ ਰਹਿ ਕੇ ਦੇਖਿਆ, ਇਹਨਾਂ ਦੇ ਲਾਗੋਂ ਕੋਈ ਇੱਕ ਨਸ਼ਾ ਵੀ ਨਹੀਂ ਲੰਘਿਆ। ਪਰ ਜੇ ਇਹ ਮੈਨੂੰ ਕਹਿਣਗੇ ਵੀ ਨਾ ਵੀ ਤੂੰ ਆਹ ਮੇਰੀ ਅਫੀਮ ਦੀ ਡੱਬੀ ਆਪਣੇ ਪਰਸ 'ਚ ਪਾ ਕੇ ਤੁਰ, ਵੀ ਮੈਨੂੰ ਇਹ ਚਾਹੀਦੀ ਹੈ, ਤਾਂ ਮੈਂ ਤੁਰੂੰਗੀ। ਕਿਉਂ ਤੁਰੂੰਗੀ? ਕਿਉਂਕਿ ਮੈਨੂੰ ਉੱਥੇ ਵੀ ਮਾਣ ਹੋਊਗਾ। ਉੱਥੇ ਮੈਨੂੰ ਇਹ ਨਹੀਂ ਹੋਊਗਾ ਵੀ ਹਾਂ ਭਾਈ, ਇਹ ਟੀਕਾ ਲਾ ਕੇ ਕਿਸੇ ਮੈਨੂੰ ਰੂੜੀ ਤੇ, ਕਿਸੇ ਮੜ੍ਹੀ ਤੇ, ਕਿਸੇ ਸ਼ਮਸ਼ਾਨ ਘਾਟ ਤੇ, ਹਨਾ, ਜਾਂ ਜਿਹੜੀਆਂ ਆਹ ਸੱਥਾਂ ਹੁੰਦੀਆਂ ਨੇ ਆਪਣੀਆਂ ਪਿੰਡਾਂ ਦੇ ਵਿੱਚ, ਵੀ ਇੱਥੇ ਮੈਨੂੰ ਡਿੱਗੇ ਮਿਲ ਜਾਣਗੇ। ਮੈਨੂੰ ਮਾਣ ਹੋਊਗਾ ਕਿ ਇਹ ਮੇਰੇ ਨਾਲ ਸਹੀ ਸਲਾਮਤ ਹੋਣਗੇ ਤੇ ਇਹਨਾਂ ਦੀ ਉਮਰ ਵਧੂਗੀ। ਉਹ ਮੇਰੀ ਪੜਨਾਨੀ ਖਾਂਦੀ ਸੀ ਜੀ, 103 ਸਾਲ ਦੀ ਹੋ ਕੇ ਪੂਰੇ ਹੋਏ ਨੇ ਉਹ, ਮੇਰੀ ਨਾਨੀ ਖਾਂਦੀ ਹੈ। ਸੋ ਮੈਨੂੰ ਇਸ ਚੀਜ਼ ਤੋਂ ਕੋਈ ਪ੍ਰੋਬਲਮ ਹੈ ਨਹੀਂ। ਤੇ ਮੇਰੀ ਮਾਤਾ ਜੀ ਖੁਦ ਖਸਖਸ ਖੇਤੀ ਦੀ ਹਮਾਇਤ ਕਰਦੇ ਆ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਸੋ ਸਾਰੀਆਂ ਚੀਜ਼ਾਂ ਮੈਨੂੰ ਅਕਾਲ ਪੁਰਖ ਨੇ ਪੂਰੀਆਂ ਦਿੱਤੀਆਂ ਨੇ, ਪੂਰੀਆਂ ਨਹੀਂ ਦਿੱਤੀਆਂ, ਵੱਧ ਹੀ ਦਿੱਤੀਆਂ ਨੇ। ਝੋਲੀ ਮੇਰੀ ਇੰਨੀ ਕੁ ਭਰਦੀ ਆ ਕਿ ਮੈਂ ਜਿੰਨੀ ਵਾਰ ਵੀ ਇਸ ਜਨਮ ਦੇ ਵਿੱਚ ਸਿਰ ਝੁਕਾਵਾਂ ਨਾ, ਉਹ ਘੱਟ ਆ, ਬਹੁਤ ਘੱਟ ਆ। ਹਾਂ, ਮੈਨੂੰ ਇੰਨਾ ਕੁ ਜ਼ਰੂਰ ਮਾਣ ਹੈ ਕਿ ਮੈਨੂੰ ਕਦੇ ਕਿਸੇ ਰੂੜੀ ਵੱਲ ਨਹੀਂ ਦੇਖਣਾ ਪਊਗਾ ਵੀ ਮੇਰਾ ਸਿੰਘ ਉੱਥੇ ਪਿਆ ਹੋਊਗਾ ਤੇ ਮੈਨੂੰ ਚੱਕ ਕੇ ਲੈ ਕੇ ਆਉਣਾ ਪਊਗਾ, ਨਾ ਉਹਦੀ ਬਾਂਹ ਦੇ ਵਿੱਚ ਮੈਨੂੰ ਕੋਈ ਇੰਜੈਕਸ਼ਨ ਮਿਲੂਗਾ। ਇਹ ਗੱਲ ਦਾ ਮੈਨੂੰ ਪੂਰਾ ਸਕੂਨ ਆ। ਭਾਵੇਂ ਇਹ ਕਹਿ ਦੇਣ ਛੱਡੀ ਹੋਈ ਹੈ ਇਹਨਾਂ ਨੇ, ਸਾਰੀ ਸੰਗਤ ਨੂੰ ਪਤਾ, ਭਾਵੇਂ ਇਹ ਕਹਿ ਦੇਣ ਵੀ ਅਫੀਮ ਦੇ ਨਾਲ ਰੱਖ ਕੇ ਤੁਰ, ਮੈਂ ਤੁਰੂੰਗੀ।
ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਪੀਲ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗੀ ਜੀ, ਦੇਖੋ, ਜੋ ਪਹਿਲਾਂ ਦੇ ਹਾਲਾਤ ਸੀਗੇ ਉੱਥੇ ਮੋਰਚੇ ਦੇ, ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਨਹੀਂ ਸੀ ਸਹੀ। ਕਾਮਰੇਡਾਂ ਦਾ ਉੱਥੇ ਪਹਿਰਾ ਸੀਗਾ ਤੇ ਜਿਹੜੇ ਜਗਤਾਰ ਸਿੰਘ ਹਵਾਰਾ ਸਾਡੇ ਜਿਹੜੇ ਜਥੇਦਾਰ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਚਾਹੇ ਬੱਚੇ ਚਾਹੇ ਬਜ਼ੁਰਗ ਜਿਹੜੇ ਉੱਥੇ ਬੈਠ ਕੇ ਸਿਰਫ ਖਾਣ ਦੇ ਬਾਰੇ ਸੋਚ ਰਹੇ, ਸਾਰਿਆਂ ਨੇ ਮੇਰਾ ਰੋਸ ਦੇਖਿਆ ਹੋਣਾ ਹੈ। ਸੋ ਉਹ ਜਦੋਂ ਤੱਕ ਉਹ ਉੱਥੇ ਸੀਗੇ, ਸਾਨੂੰ ਸਭ ਨੂੰ ਪਤਾ ਕਿ ਮੋਰਚੇ ਦੀ ਰੂਪ ਰੇਖਾ ਕੀ ਰਹੀ ਹੈ। ਪਰ ਹੁਣ ਇੱਕ ਨਵੀਂ ਸ਼ੁਰੂਆਤ ਹੈ, ਸਾਡੇ ਅੰਦਰ ਵੀ ਇੱਕ ਨਵੀਂ ਆਸ ਹੈ ਕਿ ਕੁਝ ਚੰਗਾ ਹੋਊਗਾ। ਸੋ ਆਜੋ ਇੱਕ ਵਾਰੀ ਫੇਰ ਆਪਾਂ ਸਾਥ ਦੇ ਕੇ ਦੇਖੀਏ, ਕਿਉਂਕਿ ਇਹੋ ਜਿਹੇ ਇਕੱਠਾਂ ਦਾ ਸਾਨੂੰ ਸਾਥ ਦੇਣਾ ਪੈਣਾ, ਚਾਹੇ ਉਹ ਜਿਵੇਂ ਮਰਜ਼ੀ। ਦੇਖੋ, ਆਪਣੇ ਘਰ ਦਾ ਮਸਲਾ ਜੇ ਆਪਾਂ ਘਰ 'ਚ ਬੈਠ ਕੇ ਨਿਬੇੜ ਲਈਏ ਨਾ, ਤਾਂ ਜ਼ਿਆਦਾ ਚੰਗੀ ਗੱਲ ਹੈ। ਤੇ ਜੇ ਬਾਹਰ ਆਪਾਂ ਕਿਸੇ ਨਾਲ ਲੜਨਾ ਤਾਂ ਇਕੱਠੇ ਹੋ ਕੇ ਲੜੀਏ। ਕੋਈ ਗੱਲ ਨਹੀਂ, ਜੋ ਪਿੱਛੇ ਹੋ ਚੁੱਕਿਆ ਉਹਨੂੰ ਆਪਾਂ ਭੁੱਲ ਵਿਸਰ ਕੇ, ਹਨਾ, ਆਪਾਂ ਇਕੱਠੇ ਹੋ ਕੇ ਹੁਣ ਇੱਕ ਨਵੀਂ ਸ਼ੁਰੂਆਤ ਕਰੀਏ, ਇਕੱਠੇ ਹੋ ਕੇ ਤੁਰੀਏ। ਆਉਣ ਵਾਲੀ 21 ਤਰੀਕ ਨੂੰ ਮੈਂ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਆਓ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚਾਲੇ ਪਾਈਏ YPS ਚੌਂਕ ਤੱਕ। ਜੋ ਪਿੱਛੇ ਹੋ ਗਿਆ ਉਹਨੂੰ ਆਪਾਂ ਮੰਨਦੇ ਹਾਂ ਵੀ ਰੋਸ ਹੈਗਾ ਉਹਨਾਂ ਨੂੰ, ਪਰ ਪਿੱਛੇ ਛੱਡ ਕੇ ਆਪਾਂ ਗਾਂਹ ਵੱਲ ਵਧੀਏ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਉੱਥੇ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਹਰੇਕ ਸਟੇਜ ਤੋਂ ਹੋਣੀ ਚਾਹੀਦੀ ਹੈ। ਜੇ ਨਹੀਂ ਹੋਊਗੀ ਫਿਰ ਅਸੀਂ ਆਪਣੇ ਮਨ ਦੇ ਵਿੱਚ ਦੁਬਾਰਾ ਉਸੇ ਰੋਸ ਨੂੰ ਉਹਨਾਂ ਦੇ ਸਾਹਮਣੇ ਰੱਖਾਂਗੇ, ਪਰ ਹਾਂ ਹੋਣੀ ਚਾਹੀਦੀ ਹੈ। ਅਸੀਂ ਆਪਣੇ ਸਾਰੇ ਬੰਦੀ ਸਿੰਘ ਛੁਡਾਉਣੇ ਆ, ਜਿਹੜੇ ਪਹਿਲਾਂ ਦੇ ਨੇ, ਜਿਨ੍ਹਾਂ ਨੇ ਡਬਲ ਡਬਲ ਸਜ਼ਾਵਾਂ ਪੂਰੀਆਂ ਕਰ ਲਈਆਂ ਉਹ ਵੀ, ਤੇ ਜਿਹੜੇ ਹੁਣ ਸਰਕਾਰ ਬੰਦੀ ਬਣਾ ਰਹੀ ਹੈ ਉਹ ਵੀ, ਜਿਨ੍ਹਾਂ ਦੀਆਂ ਪਰਿਵਾਰਾਂ ਦੇ ਵਿੱਚ ਲੇਡੀਜ਼ ਨੂੰ ਜਾ ਕੇ ਹਰਾਸ ਕਰ ਰਹੀ ਹੈ ਸਰਕਾਰ, ਉਹਨਾਂ ਦੇ ਵੀ ਆਪਾਂ ਉਹਨਾਂ ਦੇ ਨਾਲ ਖੜਨਾ, ਉਹਨਾਂ ਲਈ ਹਾਂ ਦਾ ਨਾਰਾ ਮਾਰਨਾ।
ਕਿਤੇ ਇਹ ਨਾ ਹੋਵੇ ਵੀ ਕਾਮਰੇਡ ਲਾਣਾ ਜਿਹੜਾ ਦੁਬਾਰਾ ਇਹ ਫੇਰ ਕਿਸੇ ਨਾ ਕਿਸੇ ਤਰੀਕੇ ਨਾਲ ਮਤਲਬ ਮੋਰਚੇ ਦੇ ਵਿੱਚ ਘੁਸਪੈਠ ਕਰਕੇ ਕਾਮਯਾਬ ਹੋ।
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਸਿੱਖੀ ਦਾ ਫਲਸਫਾ ਰਿਹਾ ਵੀ ਦੇਗ ਨਾਲ ਸਾਡੇ ਕੋਲ ਤੇਗ ਵੀ ਆ, ਠੀਕ ਹੈ। ਜਿਵੇਂ ਹੁਣ ਕਾਮਰੇਡਾਂ ਨੂੰ ਪਾਸੇ ਕੀਤਾ, ਅੱਗੇ ਵੀ ਅਸੀਂ ਡਟ ਕੇ ਖੜਾਂਗੇ। ਜੇ ਕੋਈ ਸਾਨੂੰ ਉੱਥੇ 19 21 ਦਿਖੂਗੀ, ਅਸੀਂ ਹੈਗੇ ਆ ਨਾਲ ਖੜਾਉਣ ਨੂੰ, ਜਿੱਥੇ ਮਰਜ਼ੀ ਪੰਥ ਸਾਨੂੰ ਖੜਾ ਲਵੇ, ਅਸੀਂ ਕਦੇ ਪਿੱਠ ਨਹੀਂ ਦਿਖਾਵਾਂਗੇ। ਪਰ ਹਾਂ, ਜੇ ਇਹ ਪੰਥ ਨਾਲ ਹੀ ਗੱਦਾਰੀਆਂ ਕਰਨਗੇ ਤਾਂ ਅਸੀਂ ਇਹਨਾਂ ਦੇ ਸਾਹਮਣੇ ਡਟ ਕੇ ਖੜਾਂਗੇ, ਇਹ ਨਹੀਂ ਹੈ ਵੀ ਰੁੱਸ ਕੇ ਭੱਜਾਂਗੇ।
ਬਹੁਤ ਬਹੁਤ ਸ਼ੁਕਰੀਆ।